There are so many times when we feel like, OMG, ਬਸ ਕਰੋ ਮੰਮਾ, I'm not a kid now. ਪਰ ਕੀ ਕਰੀਏ, ਮਾਂ ਤਾਂ ਮਾਂ ਹੁੰਦੀ ਹੈ ਤੇ ਮਾਂ ਠੰਡੀ ਛਾਂ ਹੁੰਦੀ ਹੈ। ਪਰ ਜਦੋਂ ਇਹ ਠੰਡੀ ਛਾਂ ਸਾਨੂੰ ਫਰੀਜ਼ ਕਰ ਦਿੰਦੀ ਹੈ ਨਾ, ਉਦੋਂ ਪਤਾ ਲੱਗਦਾ ਬਈ ਠੰਡੀ ਛਾਂ ਕੁਝ ਜ਼ਿਆਦਾ ਹੀ ਹੋ ਗਈ ਹੈ। ਖਾਸ ਤੌਰ ਤੇ ਸਾਡੀਆਂ punjabi ਮੌਮਸ। ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜੋ ਮਾਂ ਦਾ ਪਿਆਰ ਸ਼ੋਅ ਕਰਨ ਦਾ ਤਰੀਕਾ ਹੁੰਦੀਆਂ ਨੇ, ਪਰ ਕਈ ਵਾਰੀ ਖਤਰਨਾਕ ਵੇ ਦੇ ਵਿੱਚ। ਸੋ ਇਹੋ ਜਿਹੀਆਂ ਗੱਲਾਂ ਹੀ ਅੱਜ ਅਸੀਂ ਕਰਨ ਜਾ ਰਹੇ ਹਾਂ ਜੋ ਤੁਸੀਂ ਆਪਣੀ ਲਾਈਫ ਦੇ ਨਾਲ ਆਸਾਨੀ ਨਾਲ ਰਿਲੇਟ ਕਰ ਸਕੋਗੇ। ਸਭ ਤੋਂ ਪਹਿਲਾਂ ਤਾਂ ਮਾਂ ਦੀ ਫੋਨ ਕਾਲ। ਜੀ ਹਾਂ, ਦਿਨ 'ਚ ਕਈ ਵਾਰੀ ਆਉਂਦੀ ਹੈ ਨਿੱਕੀਆਂ ਨਿੱਕੀਆਂ ਗੱਲਾਂ ਪੁੱਛਣ ਲਈ, ਪਰ ਜੇ ਗਲਤੀ ਨਾਲ, ਜੀ ਹਾਂ, ਗਲਤੀ ਨਾਲ ਵੀ ਇਹ ਕਾਲ ਮਿਸ ਹੋ ਗਈ ਨਾ, ਬਸ ਫਿਰ ਤਾਂ ਖੈਰ ਨਹੀਂ, ਕਿੰਨੇ ਸਵਾਲ, ਟੈਨਸ਼ਨ ਤੇ ਪਤਾ ਨਹੀਂ ਕੀ ਕੀ। ਪਰ ਦੂਜੇ ਪਾਸੇ ਜੇ ਇਹੀ ਕਾਲ ਤੁਸੀਂ ਕਰਦੇ ਹੋ ਨਾ, ਤਾਂ ਮਜਾਲ ਹੈ ਕਿ ਪਹਿਲੀ ਵਾਰ 'ਚ ਕਦੇ ਆਨਸਰ ਦੇ ਦੇਵੇ ਮਾਂ। ਨਾ ਜੀ ਨਾ, ਬਿਲਕੁਲ ਨਹੀਂ। ਮੈਂ ਕੋਈ ਵਿਹਲੀ ਆ? ਘਰ ਦੇ ਕਿੰਨੇ ਕੰਮ ਹੁੰਦੇ ਨੇ, ਮੈਂ ਹਰ ਥਾਂ ਫੋਨ ਨਾਲ ਲੈ ਕੇ ਥੋੜਾ ਜਾਊਂਗੀ। ਸੋ ਇਹੋ ਜਿਹੀਆਂ ਗੱਲਾਂ ਬਹੁਤ ਕਰਦੀਆਂ ਨੇ ਮੌਮਸ। ਜੀ ਹਾਂ, ਇਹੋ ਜਿਹੇ ਡਾਇਲੌਗ ਸੁਣਨ ਨੂੰ ਹੀ ਮਿਲਦੇ ਨੇ। ਸੋ ਕੀ ਕਰੀਏ, ਮਾਂ ਤਾਂ ਮਾਂ ਹੀ ਹੈ। ਟੈਨਸ਼ਨ ਲੈਣ ਦਾ ਕੰਮ ਤਾਂ ਉਹਨਾਂ ਦਾ ਹੀ ਹੈ। ਜੇ ਮਾਂ ਫੋਨ ਨਾ ਚੁੱਕੇ ਤਾਂ ਸਾਨੂੰ ਟੈਨਸ਼ਨ ਥੋੜਾ ਹੁੰਦੀ ਹੈ। ਜੀ ਹਾਂ, ਪਿਆਰ ਜਤਾਉਣ ਦਾ ਸਭ ਤੋਂ ਅਨੋਖਾ ਤਰੀਕਾ ਘਿਓ ਖਵਾਉਣਾ। ਜਿੰਨਾ ਜ਼ਿਆਦਾ ਘਿਓ, ਓਨਾ ਜ਼ਿਆਦਾ ਪਿਆਰ। ਜੀ ਹਾਂ, ਪਤਲਾ ਹੋ ਗਿਆ ਮੇਰਾ ਬੱਚਾ, ਹਾਏ ਕਮਜ਼ੋਰ ਹੋ ਗਿਆ ਮੇਰਾ ਬੱਚਾ, ਤੇ ਪਤਾ ਨਹੀਂ ਹੋਰ ਕੀ ਕੀ। ਵੈਲ, ਘਿਓ ਵਾਲਾ ਫੰਡਾ ਤਾਂ ਸੱਚੀ ਸਮਝ 'ਚ ਹੀ ਨਹੀਂ ਆਉਂਦਾ। ਖੈਰ, ਕਿਚਨ ਵੱਲ ਨੂੰ ਚੱਲੀਏ ਤਾਂ ਡਾਟਰਸ ਦੀ ਸ਼ਾਮਤ ਹੀ ਆਈ ਰਹਿੰਦੀ ਹੈ। ਫਲਾਣੇ ਦੀ ਕੁੜੀ ਦੇਖ ਕਿੰਨਾ ਸਵਾਦ ਖਾਣਾ ਬਣਾਉਂਦੀ ਹੈ, ਫਲਾਣੇ ਦੀ ਕੁੜੀ ਦੇਖ ਕਿੰਨੀ ਗੋਲ ਰੋਟੀ ਬਣਾਉਂਦੀ ਹੈ। ਉਫ, ਪਲੀਜ਼ ਮੰਮਾ ਪਲੀਜ਼, ਗੋਲ ਰੋਟੀ ਤੇ ਸਵਾਦ ਖਾਣੇ ਤੇ ਹੀ ਲਾਈਫ ਨਹੀਂ ਟਿਕੀ ਹੁੰਦੀ। ਪਰ ਕੀ ਕਰੀਏ, ਉਹਨਾਂ ਦੇ ਐਕਸਪੀਰੀਅੰਸ ਮੁਤਾਬਕ ਇਹੀ ਸਹੀ ਹੁੰਦਾ ਹੈ। ਹੋਰ ਤਾਂ ਹੋਰ, ਮੰਮਾ ਦੇ ਦਿਮਾਗ 'ਚ ਜਿਹੜੀ ਘੜੀ ਚੱਲਦੀ ਹੈ ਨਾ, ਉਹ ਨਾਰਮਲ ਘੜੀਆਂ ਤੋਂ ਜਾਂ ਤਾਂ ਅੱਧਾ ਘੰਟਾ ਤੇਜ਼ ਹੁੰਦੀ ਹੈ ਜਾਂ ਫਿਰ 1 ਘੰਟਾ। ਸੀਰੀਅਸਲੀ ਯਾਰ, ਮਤਲਬ ਤੁਸੀਂ ਇਹ ਕਹਿ ਕੇ ਦੇਖੋ ਕਿ ਮੰਮਾ ਮੈਨੂੰ ਸਵੇਰੇ 6 ਵਜੇ ਉਠਾ ਦਿਓ, ਮਜਾਲ ਹੈ ਕਿ 5 ਵਜੇ ਤੋਂ 1 ਮਿੰਟ ਵੀ ਉੱਪਰ ਹੋ ਜਾਏ। 6 ਤਾਂ ਦੂਰ ਦੀ ਗੱਲ ਹੈ, 5 ਵਜੇ ਤੋਂ ਹੀ ਉਠਾਉਣਾ ਸ਼ੁਰੂ ਕਰ ਦੇਣਗੇ। ਉਫ। ਐਂਡ ਹਾਂ, ਜੇ ਮੰਮਾ ਨੇ ਤੁਹਾਨੂੰ ਕੁਝ ਕਰਨ ਨੂੰ ਕਹਿਤਾ, ਕਿਉਂਕਿ ਜੇ ਉਹ ਕੰਮ ਥੋੜਾ ਜਿਹਾ ਵੀ ਗਲਤ ਹੋ ਗਿਆ, ਮਤਲਬ ਥੋੜਾ ਜਿਹਾ ਵੀ ਗਲਤ ਹੋ ਗਿਆ ਨਾ, ਤਾਂ ਖੈਰ ਮਨਾਓ ਆਪਣੀ। ਇੰਨੇ ਤਾਨੇ, ਇੰਨੇ ਤਾਨੇ ਕਿ ਬਸ ਰੱਬ ਵੀ ਇੱਕ ਵਾਰੀ ਤਾਂ ਘਬਰਾ ਹੀ ਜਾਏਗਾ। ਤੇ ਇਸ ਦੇ ਨਾਲ ਹੀ ਜੇ ਸਪੋਜ਼ ਉਹਨਾਂ ਨੇ ਤੁਹਾਨੂੰ ਕਿਸੇ ਕੰਮ ਨੂੰ ਕਰਨ ਤੋਂ ਮਨਾ ਕਰ ਦਿੱਤਾ ਤੇ ਤੁਸੀਂ ਫੇਰ ਵੀ ਉਹ ਕੰਮ ਕਰ ਲਿਆ, ਚਲੋ ਕਰ ਲਿਆ ਤਾਂ ਕਰ ਲਿਆ, ਪਰ ਉਹ ਗਲਤ ਹੋ ਗਿਆ ਤਾਂ ਬਸ ਹੁਣ ਤੁਹਾਨੂੰ ਕੋਈ ਨਹੀਂ ਬਚਾ ਸਕਦਾ, ਮਤਲਬ ਕੋਈ ਨਹੀਂ। ਕੋਈ ਵੀ ਗਲਤੀ ਹੋ ਗਈ, ਅੱਛਾ ਗਲਤੀ ਹੋ ਕਿੱਦਾਂ ਗਈ, ਪਰ ਜੇ ਹੋ ਗਈ ਤਾਂ ਵਿਚਾਰਾ ਤੁਹਾਡਾ ਫੋਨ, ਸਾਰਾ ਇਲਜ਼ਾਮ ਬੇਜਾਨ ਚੀਜ਼ ਤੇ ਲੱਗੇਗਾ ਜੋ ਆਪਣੇ ਬਚਾਅ ਲਈ ਕੋਈ ਸਫਾਈ ਵੀ ਨਹੀਂ ਦੇ ਸਕਦਾ। ਤੇ ਜੇ ਤੁਸੀਂ ਕਦੇ ਕੁਝ ਆਰਗਿਊ ਕਰਨ ਬਾਰੇ ਸੋਚ ਰਹੇ ਹੋ ਨਾ, ਤਾਂ ਬਸ ਸੋਚਣਾ ਵੀ ਨਹੀਂ ਜੀ। ਕਾਰਨ ਪੁੱਛਣ ਤੇ ਜਵਾਬ ਇਹੀ ਹੁੰਦਾ ਹੈ, ਮੈਂ ਕਹਿ ਰਹੀ ਹਾਂ ਨਾ, ਹੋਰ ਤੈਨੂੰ ਕੀ ਕਾਰਨ ਚਾਹੀਦਾ ਹੈ, ਹੈਂ? So these were the funny incidents we were sharing with you about moms. Well, ਇੱਥੇ ਹੀ ਮੈਂ ਹੁਣ ਇਹ ਵੀ ਕਹਿ ਦਵਾਂ ਕਿ ਯਾਰ ਅਸੀਂ ਜੋ ਮਰਜ਼ੀ ਕਹਿ ਲਈਏ, ਮਾਂ ਦੀਆਂ ਇਹਨਾਂ ਗੱਲਾਂ ਪਿੱਛੇ ਵੀ ਉਹਨਾਂ ਦਾ ਪਿਆਰ ਤੇ ਉਹਨਾਂ ਦੀ ਸਾਨੂੰ ਲੈ ਕੇ ਚਿੰਤਾ ਤੇ ਡਰ ਹੀ ਹੁੰਦਾ ਹੈ, ਜੋ ਸਾਨੂੰ ਉਦੋਂ ਹੀ ਸਮਝ ਚ ਆਉਂਦਾ ਹੈ ਜਦੋਂ ਅਸੀਂ ਖੁਦ ਪੇਰੈਂਟਸ ਬਣ ਜਾਈਏ। ਫਿਲਹਾਲ Spokesman ਟੀਵੀ ਦੀ punjabi ਮਦਰਸ ਨੂੰ ਲੈ ਕੇ ਇਹ ਫਨੀ ਪੇਸ਼ਕਸ਼ ਨੂੰ ਇੰਜੋਏ ਕਰੋ ਤੇ ਦੇਖਦੇ ਰਹੋ Spokesman ਟੀਵੀ। ਰੱਬ ਰਾਖਾ।